ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਨਵ ਨਿਰਮਾਣ ਨਿਵਾਸੀ ਇਲਾਕੇ ਦੀ ਸਫਾਈ ਦੀ ਵਿੱਚ ਵੱਧ ਰਹੀ ਬੇਪਰਵਾਹੀ ਨੇ ਲੋਕਾਂ ਦੀ ਜ਼ਿੰਦਗੀ ਦੁਖੀ ਕਰ ਦਿੱਤੀ ਹੈ। ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦਿਨੇਸ਼ ਬੱਸੀ ਨੇ ਟੀਮ ਸਮੇਤ ਮੌਕੇ ਦਾ ਦੌਰਾ ਕਰਦੇ ਹੋਏ ਕਿਹਾ, ਇਹ ਉਹੀ ਜੋੜਾ ਫਾਟਕ ਹੈ ਜਿੱਥੇ ਉਸਨੇ ਆਪਣੇ ਕਾਰਜਕਾਲ ਦੌਰਾਨ ਮੁਰੰਮਤ ਕੰਮ ਅਤੇ ਵਿਕਾਸ ਦੇ ਕੰਮ ਕਰਵਾਏ ਸਨ। ਉਸ ਸਮੇਂ ਰੋਜ਼ਾਨਾ ਪੰਜਾਹ ਹਜ਼ਾਰ ਲੋਕ ਅਤੇ ਇੱਕ ਸੌ ਬਿਆਸੀ ਟ੍ਰੇਨਾਂ ਇੱਥੋਂ ਲੰਘਦੀਆਂ ਸਨ, ਜਿਸ ਕਾਰਨ ਜਾਮ ਬਣਦਾ ਸੀ। ਪਰ ਅੱਜ ਹਾਲਾਤ ਇਹ ਨੇ, ਇੱਥੇ ਕੂੜੇ ਦੇ ਢੇਰ ਇਲਾਕੇ ਦੀ ਪਹਿਚਾਣ ਬਣ ਗਏ ਨੇ। ਉਹਨਾਂ ਨੇ ਕਿਹਾ, ਇਹੀ ਗੰਭੀਰ ਸਥਿਤੀ ਦੇ ਬਾਵਜੂਦ ਹੈ ਸਫਾਈ ਸੇਵਕ ਮੌਜੂਦ ਨਹੀਂ। ਕਾਰਪੋਰੇਸ਼ਨ ਨੂੰ ਫੋਨ ਕਰਕੇ ਬਿਨਾਂ ਮੰਗੇ ਪ੍ਰਸ਼ਾਸਨ ਦੀ ਹੈ ਜਿਹੜੀ ਕਾਰਗੁਜ਼ਾਰੀ ਹੈ ਜਿਹੜੀ ਢਿੱਲੀ ਹੈ। ਐਨਜੀਟੀ ਦੇ ਨਿਯਮਾਂ ਦਾ ਬਹਾਨਾ ਬਣਾਇਆ ਜਾ ਰਿਹਾ, ਪਰ ਘਰ ਘਰ ਕੂੜਾ ਕਲੈਕਸ਼ਨ ਦੀ ਪ੍ਰਣਾਲੀ ਢਹਿ ਗਈ ਹੈ। ਉਹਨਾਂ ਨੇ ਦੱਸਿਆ ਕਿ ਵਾਇਰਲ ਵੀਡੀਓਜ਼ ਦੇ ਬਾਅਦ ਕੱਲ੍ਹ ਤੋਂ ਜੀਸੀਬੀ ਲਗਾ ਕੇ ਕੂੜਾ ਉਠਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਸਫਾਈ ਅਜੇ ਵੀ ਨਹੀਂ ਹੋਈ। ਲੋਕਾਂ ਨੇ ਘਰਾਂ ਦੇ ਨੇੜੇ ਗੰਦਗੀ ਦੇ ਢੇਰ ਬਣੇ ਹੋਏ ਨੇ। ਮੇਅਰ ਅਤੇ ਡਿਪਟੀ ਮੇਅਰ ਆਪਸੀ ਲੜਾਈ ਛੱਡਣ ਦੀ ਥਾਂ ਰਾਤ ਨੂੰ ਬਾਰਾਂ ਬਾਰਾਂ ਵਜੇ ਕੂੜਾ ਚੁਕਵਾਉਣ ਦੇ ਝੂਠੇ ਦਾਅਵੇ ਕਰ ਰਹੇ ਨੇ। ਇਲਜ਼ਾਮ ਲਗਾਉਂਦੇ ਹੋਏ ਉਹਨਾਂ ਨੇ ਕਿਹਾ, ਜੋ ਕੰਪਨੀ ਕੂੜਾ ਚੁੱਕਣ ਲਈ ਠੇਕੇ ਤੇ ਲੱਗੀ ਹੈ, ਉਸ ਦੀ ਕੈਪੇਬਿਲਿਟੀ ਹੀ ਨਹੀਂ ਹੈ।
ਪਾਤਾ ਕੂੜਾ, ਜੇ ਨਹੀਂ ਤੇ ਚੱਲ ਸਿੱਧੇ ਲੰਘ। ਇੱਥੇ ਆਣ ਕੇ ਕਾਗਜ਼ ਚੁੱਕਦੇ ਰਹਿੰਦੇ ਨੇ। ਅਸੀਂ ਕੀ ਕਰੀਏ? ਅਸੀਂ ਤੇ ਕਹਿੰਦੇ ਚਲੋ।
ਕਿੰਨੇ ਕਿੰਨੇ ਚਿਰ ਤੋਂ ਸਮੱਸਿਆ ਹੈ?
ਸਮੱਸਿਆ ਜਦੋਂ ਦਾ ਬਲ ਸ਼ੁਰੂ ਤੋਂ ਹੀ ਹੈ, ਸ਼ੁਰੂ ਤੋਂ ਹੀ ਹੈ। ਸ਼੍ਰੀ ਰਾਮ ਨੂੰ ਜਾਇਦਾ ਵਿਚਾਰਾ ਫੋਨ ਕਰਦਾ ਤੇ ਉਦਣ ਆ ਜਾਂਦਾ, ਨਹੀਂ ਤਾਂ ਆਉਂਦਾ ਹੀ ਨਹੀਂ।
ਕੂੜਾ ਉਹ ਵੀ ਲਿਆ ਕੇ ਇੱਥੇ ਸੁੱਟੀ ਜਾਂਦੇ ਆ।
ਅਸੀਂ ਨਹੀਂ ਸੁੱਟਣ ਡਏ, ਉਹ ਨਹੀਂ ਲਿਆ ਕੇ ਇੱਥੇ ਸੁੱਟਦੇ, ਉਹ ਨਹੀਂ ਸੁੱਟਦੇ। ਸਾਨੂੰ ਨਹੀਂ ਪਤਾ ਵਾ ਇੱਥੇ ਸੁੱਟਦੇ, ਕਿੱਥੇ ਸੁੱਟਦੇ। ਜਨਾਨੀਆਂ ਰਾਤ ਨੂੰ ਜ਼ਰੂਰ ਸੁੱਟਦੀਆਂ। ਕੀ ਕਰੀਏ ਫਿਰ? ਜਨਾਨੀਆਂ ਕੀ ਕਰਨਾ? ਅਸੀਂ ਤਾਂ ਦਿਨੇ ਦੁਪਹਿਰੀ ਸੁੱਟਨੇ ਆ। ਅੱਜ ਹੁਣ ਅਸੀਂ ਏਕਾ ਕੀਤਾ, ਕੱਲ ਤੋਂ ਕੂੜਾ ਹੀ ਦਿਨੇ ਦੁਪਹਿਰੀ ਸੁੱਟਣਾ, ਜਿਹਦੇ ਜਿਹਦੇ ਤੇ ਮਰਜ਼ੀ ਜੁਰਮਾਨਾ ਕਰ ਲਓ। ਹਾਂ, ਦਿਨੇ ਦੁਪਹਿਰੀ ਕਰਨਾ।
ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਵ ਨਿਰਮਾਣ ਦਿਵਸ ਸੀ। ਅਸੀਂ ਸਾਰੀ ਟੀਮ ਨੇ ਫੈਸਲਾ ਕੀਤਾ ਕਿ ਜੋੜਾ ਫਾਟਕ ਮੈਂ ਆਪਣੇ ਹੱਥੀਂ, ਜਦੋਂ ਮੈਂ ਦਾਸ ਚੇਅਰਮੈਨ ਸੀ ਉਦੋਂ ਇਸ ਦਾ ਮੂਰਤ ਕੀਤਾ, ਇਹਨੂੰ ਪੂਰਾ ਕਰਾਇਆ, ਇਲਾਕੇ ਦੇ ਲੋਕਾਂ ਨੂੰ ਸੁਵਿਧਾ ਦਿੱਤੀ ਕਿ ਲੋਕ ਲੋਕ ਪੰਜਾਹ ਹਜ਼ਾਰ ਲੋਕ ਰੋਜ਼ ਇੱਥੋਂ ਆਉਂਦੇ ਜਾਂਦੇ ਸੀ। ਇੱਕ ਸੌ ਬਿਆਸੀ ਟ੍ਰੇਨਾਂ ਗੁਜ਼ਰਦੀਆਂ ਸੀ ਉਸ ਸਮੇਂ ਤੇ, ਜਦੋਂ ਮੈਂ ਉਹਦੇ ਬਾਰੇ ਸਾਰਾ ਅ, ਲਿੱਤਾ ਸੀ, ਇੱਕ ਸੌ ਬਿਆਸੀ ਟ੍ਰੇਨਾਂ ਨਿਕਲਦੀਆਂ। ਉਹ ਇੱਕ ਸੌ ਬਿਆਸੀ ਟ੍ਰੇਨਾਂ ਦੇ ਚਾਰ ਚਾਰ ਘੰਟੇ ਜਾਮ ਰਹਿੰਦਾ ਸੀ, ਲੋਕ ਪਰੇਸ਼ਾਨ ਰਹਿੰਦੇ ਸੀ। ਅੱਜ ਕੀ ਹਾਲਾਤ ਹੋ ਗਏ ਇਸ ਇਲਾਕੇ ਦੇ? ਲੋਕ ਗੰਦ ਦੇ ਢੇਰ ਲੱਗੇ ਸੀ। ਮੈਂ ਤੁਹਾਨੂੰ ਦਿਖਾਣਾ, ਮੈਂ ਫੋਟੋਆਂ ਖਿੱਚੀਆਂ ਸੀ, ਲੇਕਿਨ ਪ੍ਰਸ਼ਾਸਨ ਨੂੰ ਜਗਾਉਣ ਦੀ ਲੋੜ ਸੀ। ਇਹ ਅੱਜ ਕੂੜੇ ਦੇ ਢੇਰ ਲੱਗੇ। ਦੇਖੋ, ਇਹ ਕੱਲ ਜਗਾਈਆਂ, ਇਹ ਕੱਲ ਤੋਂ ਜੇਸੀਬੀਆਂ ਲਾ ਕੇ ਕੂੜੇ ਦੇ ਢੇਰ ਚੁੱਕੇ ਜਾ ਰਹੇ ਨੇ, ਸਾਰਾ ਕੁਝ ਕੀਤਾ ਜਾ ਰਿਹਾ, ਲੇਕਿਨ ਫੇਰ ਵੀ ਨਹੀਂ ਸਫਾਈ ਹੋਈ। ਦੇਖੋ ਹਾਲਾਤ, ਉਹ ਲੋਕ ਚਲਾ ਰਹੇ ਨੇ, ਉਹ ਸਾਰੇ ਪਰਿਵਾਰ ਖੜੇ ਨੇ, ਮੇਰੇ ਆਪਣੇ ਪਰਿਵਾਰ ਨੇ, ਉੱਥੇ ਗੰਦਗੀ ਦੇ ਢੇਰ, ਕੋਈ ਸਫਾਈ ਸੇਵਕ ਹੀ ਨਹੀਂ ਹੈਗਾ। ਮੈਂ ਕਾਰਪੋਰੇਸ਼ਨ 'ਚ ਫੋਨ ਕੀਤਾ, ਮੈਂ ਕਿਹਾ ਜੀ ਇੱਥੇ ਬਿਨ ਲਗਾ ਦਿੱਤਾ ਜਾਵੇ ਕਿ ਤਾਂ ਕਿ ਲੋਕ ਇੱਕ ਬਿਨ ਦੇ ਵਿੱਚ, ਕਹਿੰਦੇ ਜੀ ਇਹ ਬਿਨਲੈਸ ਸਿਟੀ ਹੋ ਗਿਆ, ਐਨਜੀਟੀ ਨੇ ਇਹਨੂੰ ਬਿਨਲੈਸ ਸਿਟੀ ਕਰਤਾ।
ਇਹ ਇਹ ਬਿਨਲੈਸ ਸਿਟੀ ਕਰਤਾ। ਮੈਂ ਕਹਿੰਦਾ ਕਿ ਬਿਨਲੈਸ ਸਿਟੀ ਕਰਤਾ, ਤੁਸੀਂ ਘਰੋਂ ਘਰੋਂ ਕਲੈਕਟ ਕਰੋ ਤੇ ਲੋਕ ਕੂੜਾ ਨਾ ਸਿੱਟਣ। ਲੋਕਾਂ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ। ਅੱਜ ਬੱਸੀ ਨੇ ਆਣਾ ਸੀ ਤੇ ਕੂੜਾ ਸਫਾਈ ਹੋਣੀ ਸ਼ੁਰੂ ਹੋ ਗਈ, ਪਾਣੀ ਦੇ ਵਿਛਾਵ। ਅਸੀਂ ਆਪਣੀ ਟੀਮ ਲੈ ਕੇ ਆਏ ਆ। ਮੈਂ ਇਸ ਸਰਕਾਰ ਨੂੰ ਸੁੱਤੀ ਨੂੰ ਜਗਾਨਾ, ਮੇਅਰ ਸਾਹਿਬ ਦੀ ਵਾਰਡ ਆ, ਇਹ ਕਾਉਂਸਲਰ ਆਮ ਆਦਮੀ ਪਾਰਟੀ ਦਾ ਹੈ, ਉਧਰ ਆਮ ਆਦਮੀ ਪਾਰਟੀ ਦੇ ਕਾਉਂਸਲਰ, ਇਹਨਾਂ ਨੂੰ ਜਗਾਉਣ ਦੀ ਲੋੜ ਹੈ। ਮੈਂ ਜਗਾਉਣ ਆਇਆ ਕਿ ਵੀਰੋ, ਤੁਹਾਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਇਸ ਇਲਾਕੇ ਦੀ ਸਫਾਈ ਵੱਲ ਧਿਆਨ ਦਈਏ। ਅੱਜ ਕੂੜੇ ਗਲੀ ਗਲੀ 'ਚ ਢੇਰ ਲੱਗਿਆ। ਮੈਂ ਚੁੱਪ ਨਹੀਂ ਬੈਠੂੰਗਾ। ਅੱਜ ਮੈਂ ਇੱਥੇ ਲੱਗਾ, ਇਹ ਇੱਥੇ ਸਾਫ਼ ਕਰਨਗੇ, ਕੱਲ ਨੂੰ ਮੈਂ ਦੂਜੇ, ਹਰ ਹਫਤੇ ਕਿਤੇ ਨਾ ਕਿਤੇ ਮੁਹੱਲੇ ਜਾ ਕੇ ਇਹਨਾਂ ਨੂੰ ਜਗਾਇਆ ਕਰਾਂਗਾ ਇਲਾਕੇ ਨੂੰ।
ਲਗਾ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਕੂੜੇ ਦੀ ਵੀਡੀਓ ਵਾਇਰਲ ਹੁੰਦੀ ਹੈ ਅੰਮ੍ਰਿਤਸਰ ਦੀਆਂ, ਪਰ ਕਾਰਪੋਰੇਸ਼ਨ ਚੁੱਪੀ ਧਾਰੀ ਬੈਠਾ, ਕੀ ਗੱਲ?
ਦੇਖੋ, ਇਹਨਾਂ ਦੀ ਆਪਸੀ ਲੜਾਈ ਨਹੀਂ ਮੁੱਕ ਰਹੀ। ਸੀਨੀਅਰ ਡਿਪਟੀ ਮੇਅਰ ਤੇ ਮੇਅਰ ਦੀ ਲੜਾਈ ਨਹੀਂ ਮੁੱਕ ਰਹੀ। ਜੇ ਕੋਈ ਮੇਅਰ ਦੇ ਖਿਲਾਫ ਚੱਲਦਾ ਤੇ ਸੀਨੀਅਰ ਡਿਪਟੀ ਮੇਅਰ ਰਾਤੀ ਬਾਰਾਂ ਬਾਰਾਂ ਵਜੇ ਕੂੜਾ ਚੁਕਾਉਣ ਚੱਲ ਜਾਂਦੇ। ਉਹ ਯਾਰ, ਲੋਕਾਂ ਨੇ ਤੁਹਾਨੂੰ ਕੁਰਸੀਆਂ ਤੇ ਬਿਠਾਇਆ ਬਿਨਾਂ ਪੱਖਪਾਤ ਤੇ। ਇਲਾਕੇ ਨੇ ਗੁਰੂ ਨਗਰੀ ਦੇ ਵਿੱਚ ਤੁਸੀਂ ਸਾਫ਼ ਸਫਾਈ ਦਾ ਧਿਆਨ ਕਰੋ, ਇਹ ਇਲਾਕਾ ਬਹੁਤ ਜ਼ਰੂਰੀ ਹੈ, ਸਾਫ਼ ਸਫਾਈ ਬੜੀ ਜ਼ਰੂਰੀ। ਮੇਰੇ ਨਾਲ ਚੱਲਣ ਇੰਦੌਰ, ਦਿਖਾਣਾ ਸਾਫ਼ ਸਫਾਈ। ਹਰ ਕਿੰਨੇ ਸਾਲਾਂ ਤੋਂ ਹਰ ਸਾਲ ਸਫਾਈ ਦੇ ਮਸਲੇ 'ਚ ਫਸਟ ਆ ਰਿਹਾ। ਇਹ ਲੋਕ ਇਸ ਤਰ੍ਹਾਂ ਨਹੀਂ ਮੰਨਣਗੇ। ਹੁਣ ਅਸੀਂ ਇਹਨਾਂ ਨੂੰ ਚਾਰ ਸਾਲ ਦਾ ਸਮਾਂ ਦਿੱਤਾ ਕਿ ਚਾਰ ਸਾਲ ਆਓ, ਕਰੋ ਤੁਸੀਂ ਗੁਰੂ ਨਗਰੀ ਲਈ, ਲੇਕਿਨ ਇਹ ਕੁਝ ਨਹੀਂ ਕਰਦਾ।
ਪਰ ਵਿਰੋਧੀ ਪਾਰਟੀਆਂ ਨੂੰ ਲਗਾਤਾਰ ਘੇਰਦੇ ਹੋਏ ਨਜ਼ਰ ਆਉਂਦੇ, ਕਹਿੰਦੇ ਕਿ ਕੰਟਰੈਕਟ ਐਡਾ ਤਗੜਾ ਕੀਤਾ ਸੀਗਾ ਜਿਹਨੂੰ ਆਪਾਂ ਤੋੜ ਨਹੀਂ ਸਕਦੇ ਤੇ ਇਸ ਕਰਕੇ ਕੂੜੇ ਦੀ ਸਮੱਸਿਆ ਆ ਗਈ।
ਅਰੇ, ਕਿਉਂ ਨਹੀਂ ਇਹਨਾਂ ਨੇ ਹੁਣੇ ਕੂੜੇ ਦੀ ਸਮੱਸਿਆ ਵਾਸਤੇ ਕੀਤਾ, ਕੰਟਰੈਕਟ ਕੀਤਾ, ਉਹ ਵੀ ਨਹੀਂ ਸਿਰੇ ਚੜ ਰਿਹਾ। ਜਿਹਦੀ ਇੱਕ ਕੈਪੇਬਿਲਿਟੀ ਨਹੀਂ ਹੈਗੀ ਜਿਸ ਕੰਪਨੀ ਦੀ, ਉਹਨੂੰ ਟੈਂਡਰ ਦੋਗੇ ਤੇ ਉਹ ਕਿੱਥੋਂ ਚੁੱਕੇਗਾ? ਅੱਜ ਕੂੜਿਆਂ ਦੇ ਢੇਰ ਲੱਗੇ ਆ ਯਾਰ, ਉਹਨਾਂ ਨੂੰ ਪੈਸੇ ਦਿਓ। ਅੱਜ ਮੈਂ ਵਾਂ, ਤੁਸੀਂ ਅਜੇ ਪੇਟ ਭਰ ਕੇ ਰੋਟੀ ਨਹੀਂ ਮਿਲੇਗੀ, ਖਾਣਾ ਨਹੀਂ ਮਿਲੇਗਾ ਤੇ ਅਸੀਂ ਕਿਸ ਕਿਸ ਤਰ੍ਹਾਂ ਚੱਲਾਂਗੇ?
ਦੱਸਿਆ ਤਾਂ ਪੈਸੇ ਲੈਣ ਲਈ ਤਾਂ ਹਰ ਹਰ ਮਹੀਨੇ ਆ ਜਾਂਦੇ ਨੇ, ਪਰ ਸਾਫ਼ ਸਫਾਈ ਦਾ ਧਿਆਨ ਨਹੀਂ ਰਹਿੰਦਾ। ਜੇ ਟਰਾਲੀਆਂ ਲੱਦ ਲੱਦ ਲੈ ਕੇ ਵੀ ਜਾਂਦੇ ਨੇ ਤਾਂ ਅੱਧਾ ਜਿਹੜਾ ਕਚਰਾ ਬਾਹਰ ਸੁੱਟ ਕੇ ਜਾਂਦੇ ਨੇ।
ਯਾਰ, ਟਰਾਲੀਆਂ ਤੋਂ ਚੁੱਕਦੀਆਂ, ਅਗਲੇ ਮੋੜ ਤੇ ਸੁੱਟ ਦਿੰਦੀਆਂ, ਕੂੜਾ ਤੇ ਉੱਥੇ ਪਿਆ ਰਹਿ ਜਾਂਦਾ। ਇਹ ਇਹਦੇ ਵਾਸਤੇ ਸਰਕਾਰ ਨੂੰ ਉੱਚ ਕਦਮ ਉਠਾਉਣੇ ਚਾਹੀਦੇ ਆ ਔਰ ਸਰਕਾਰ ਸਿਰਫ ਤੇ ਸਿਰਫ ਝੂਠੀ ਸ਼ੋਹਰਤ ਔਰ ਝੂਠੇ ਦਾਅਵੇ ਕਰ ਰਹੀ ਹੈ। ਲਾਲ ਬੱਤੀਆਂ ਦੀਆਂ ਗੱਡੀਆਂ 'ਚ ਅੱਗੇ ਪਿੱਛੇ ਘੁੰਮ ਰਹੇ ਨੇ, ਕੋਈ ਕੰਮ ਨਹੀਂ ਕਰ ਰਹੇ। ਔਰ ਮੇਅਰ ਸਾਹਿਬ ਮੇਰੇ ਭਰਾ ਨੇ, ਸਾਡੀ ਪਾਰਟੀ ਚੋਂ ਗਏ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਇਸ ਇਲਾਕੇ ਦੀ ਤੇ ਪਹਿਲ ਦੇ ਆਧਾਰ ਤੇ। ਅੱਜ ਸੋਨੀ ਸਾਹਿਬ ਨੂੰ ਕਿਉਂ ਲੋਕ ਯਾਦ ਕਰਦੇ ਨੇ? ਕਿਉਂ ਕਰਦੇ ਨੇ? ਕਿਉਂਕਿ ਸੋਨੀ ਸਾਹਿਬ ਨੇ ਆਪਣੀ ਮੇਅਰ ਦੇ ਟੈਨਿਓਰ 'ਚ ਘਰ ਘਰ ਦੇ ਵਿੱਚ ਕੰਮ ਕਰਾਏ ਸੀ, ਲੋਕਾਂ ਨੂੰ ਸੁਵਿਧਾ ਦਿੱਤੀਆਂ ਸੀ। ਅੱਜ ਵੀ ਓਪੀ ਸੋਨੀ ਡਿਪਟੀ ਸੀਐਮ ਤੱਕ ਪਹੁੰਚ ਗਏ, ਲੇਕਿਨ ਓਪੀ ਸੋਨੀ ਨੂੰ ਅੱਜ ਵੀ ਮੇਅਰ ਸੋਨੀ ਦੇ ਨਾਮ ਨਾਲ ਜਾਣਦੇ ਆ। ਜੇ ਦਿਨੇਸ਼ ਬਸੀ ਨੇ ਢਾਈ ਸਾਲ ਆਪਣੀ ਟੈਨਿਓਰ 'ਚ ਚੇਅਰਮੈਨੀ ਤੇ ਕੰਮ ਕੀਤਾ ਸੀ ਤੇ ਅੱਜ ਲੋਕ ਯਾਦ ਕਰਦੇ ਕਿ ਚੇਅਰਮੈਨ ਕੋਈ ਕੰਮ ਕਰਦੇ।
ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏਗਾ, ਸਾਫ਼ ਕਰ।
ਹਾਂ, ਵਧੀਆ ਕਦਮ ਹੈ, ਪਵਿੱਤਰ ਸ਼ਹਿਰ ਦਾ ਦਰਜਾ ਦਿਓ। ਉਸ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਗੁਰੂ ਮਹਾਰਾਜ ਨੇ ਕੀ ਕਿਹਾ, ਬਾਬਾ ਸਾਹਿਬ ਅੰਬੇਦਕਰ ਜੀ ਨੇ ਕੀ ਕਿਹਾ? ਸਭ ਤੋਂ ਜ਼ਰੂਰੀ ਉਹ ਸੰਵਿਧਾਨ 'ਚ ਲਿਖੇ ਕਿ ਸਫਾਈ ਜ਼ਰੂਰੀ ਹੈ। ਜੇ ਸਫਾਈ ਤਾਂ ਬਹੁਤ ਜ਼ਰੂਰੀ ਹੈ, ਆਪਾਂ ਇਸ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖੀਏ। ਕਿੰਨੀ ਸ਼ਰਮ ਦੀ ਗੱਲ ਹੈ, ਬਾਹਰੋਂ ਲੋਕ ਆਏ ਵਿਦੇਸ਼ਾਂ ਤੋਂ, ਉਹ ਕੂੜਾ ਚੁੱਕ ਰਹੇ ਨੇ। ਯਾਰ, ਉਸ ਦਿਨ ਹੀ ਸਾਨੂੰ ਇਸ ਸਰਕਾਰ ਨੂੰ ਮਰ ਜਾਣਾ ਚਾਹੀਦਾ ਸੀ, ਅਸਤੀਫੇ ਦੇ ਦੇਣੇ ਚਾਹੀਦੇ ਸੀ ਕਿ ਅਸੀਂ ਨਾਕਾਮਯਾਬ ਹਾਂ। ਇਹ ਸਾਰਾ ਕੁਝ ਅਸੀਂ ਵੇਖ ਕੇ ਇਕੱਠੇ ਹੋਏ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।